ਕਿੱਥੇ ਵੜੀਆਂ ਜੇ?
ਆ ਵੇਖੋ, ਅੰਦਰ ਹੀ ਬੈਠੇ ਆ, ਕੀ ਕਰਨਾ ਹੋਰ ਅਸੀਂ। ਆਜੋ ਆਜੋ ਜਸਵੀਰ।
ਨੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੀ?
ਬਸ ਠੀਕ ਠਾਕ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਜੇ?
ਵਧੀਆ, ਬਹੁਤ ਵਧੀਆ, ਸ਼ੁਕਰ। ਚਲੋ, ਅੱਜ ਬੱਚਿਆਂ ਦੇ ਵੇਖ ਕੇ ਚਾਅ ਚੜ ਜਾਣਾ ਕਿ ਸਾਡੀ ਤਾਈ ਆਈ, ਸਾਡੀ ਤਾਈ ਆਈ।
ਹਾਂ, ਆਹੋ ਭੈਣਾ, ਇੱਧਰ ਆਈ ਸੀ। ਆ ਤੁਹਾਡੇ ਇੱਧਰ ਹੀ ਮੈਂ ਕਿਸੇ ਦਾ ਰਿਸ਼ਤਾ ਕਰਵਾਇਆ ਜੇ। ਆ ਖੂਹ ਨੀ ਹੈਗਾ ਬਾਹਰ ਵਾਲੇ ਪਾਸੇ?
ਆਹੋ।
ਨਹੀਂ, ਉਹਨਾਂ ਦੇ ਲਾਗੇ ਜਿਹੜੀ ਹਵੇਲੀ ਆ, ਉਹਨਾਂ ਦੇ ਮੁੰਡੇ ਦਾ ਰਿਸ਼ਤਾ ਕਰਵਾਇਆ, ਮੱਦੀ
ਆਹੋ
ਸਰਪੰਚ।
ਦਾ।
ਆਹੋ, ਸਰਪੰਚ ਦੇ ਲਾਗੇ ਨਹੀਂ ਹੈਗੇ ਜਿਹੜੇ?
ਅੱਛਾ।
ਉਹੀ।
ਉਹਨਾਂ ਦਾ ਰਿਸ਼ਤਾ ਕਰਵਾਇਆ। ਤੈਨੂੰ ਪਤਾ ਕਿ ਮੈਂ ਰਿਸ਼ਤੇ ਕਰਵਾਣੇ ਟੌਪ ਦੇ, ਐਵੇਂ ਨਹੀਂ ਮੈਨੂੰ ਸ਼ਹਿਰੋਂ ਲੱਭ ਕੇ ਲੈ ਕੇ ਆਂਦੇ ਕਿ ਤਾਈ ਜਸਬੀਰ ਕੋਲੋਂ ਰਿਸ਼ਤਾ ਕਰਵਾਈਏ। ਵੇਖ ਲਾ, ਹੈ ਤਾਂ ਮੈਂ ਸਾਰਿਆਂ ਨਾਲੋਂ ਛੋਟੀ ਆ, ਪਰ ਸਾਰੇ ਮੈਂ ਪਿੰਡ ਦੇ ਵਿੱਚ ਤਾਈ ਦੇ ਨਾਂ ਤੋਂ ਮਸ਼ਹੂਰ ਆ।
ਤੇ ਹੋਰ।
ਬਜ਼ੁਰਗਾਂ ਦੀ ਵੀ ਤਾਈ ਤੇ ਬੱਚਿਆਂ ਦੀ ਵੀ ਤਾਈ।
ਬੱਚਿਆਂ ਦੀ ਵੀ ਤਾਈ, ਤੇ ਤੁਹਾਡੇ ਬੱਚੇ ਵੀ ਤੇ ਮੈਨੂੰ ਤਾਈ ਕਹਿੰਦੇ ਆ। ਆ ਹੁਣੇ ਜਾਣ ਡੇ ਸੀ ਤੇ ਮੈਨੂੰ ਕਹਿੰਦੇ ਆ ਤਾਈ ਜੀ ਘਰੋਂ ਹੋ ਕੇ ਜਾਇਓ, ਆ ਚਾਹ ਪਾਣੀ ਪੀ ਕੇ ਜਾਇਓ। ਮੈਂ ਕਿਹਾ ਚੱਲ ਮੈਂ ਜਾਨੀ ਆ।
ਚੰਗਾ ਕੀਤਾ ਜੇ ਆਏ ਜੇ ਤੇ।
ਮੇਰੀ ਗੱਲ ਸੁਣੋ, ਆ ਆਪਣਾ ਆ ਰਿੰਪੀ ਦਾ ਰਿਸ਼ਤਾ ਕਰਤਾ ਜੇ?
ਨਹੀਂ, ਅਜੇ ਕਦੋਂ ਕੀਤਾ ਹੈ? ਸਗੋਂ ਦੱਸ ਕੋਈ ਮੁੰਡਾ ਚੰਗਾ ਹੈਗਾ ਈ ਤੇ।
ਲੈ, ਚੰਗੇ ਵੇਲੇ ਮੈਂ ਆ ਗਈ ਫਿਰ। ਆ ਮੁੰਡਾ ਮੇਰੇ ਕੋਲ ਹੈਗਾ ਜੇ, ਆ ਬੜਾ ਘੈਂਟ ਰਿਸ਼ਤਾ ਹੈ। ਆ ਰਿਸ਼ਤਾ ਤਾਂ ਤੁਹਾਨੂੰ ਮੈਂ ਬਾਅਦ ਚ ਦੱਸਦੀ ਆ, ਨਹੀਂ ਪਹਿਲਾਂ ਕੁਝ ਖਾਣ ਪੀਣ ਤਾਂ ਮੰਗਵਾ ਲਵੋ।
ਨਹੀਂ ਨਹੀਂ, ਕਰਦੇ ਤੇਰਾ ਸੇਵਾ ਪਾਣੀ ਤੈਨੂੰ ਪੂਰਾ ਹੀ ਕਰਾਂਗੇ, ਤੂੰ ਟੈਨਸ਼ਨ ਨਾ ਲਾ, ਬਹਿ ਆਰਾਮ ਨਾਲ। ਹੁਣੇ ਨੂੰਹ ਧੀ ਆਉਂਦੀ ਤੇਰੀ ਤੇ ਲਿਆਉਂਦੀ ਤੇਰੇ ਲਈ ਕੁਛ ਨਾ ਕੁਛ।
ਮੈਨੂੰ ਬੋਲੀ ਚਾਹੀਦੀ ਜੇ।
ਲੈ, ਇਹ ਕਿਹੜੀ ਕੀਤੀ ਉਹ ਗੱਲ?
ਹਾਏ ਹਾਏ, ਚੰਗੇ ਵੇਲੇ ਹੀ ਆ ਗਈ।
ਲੈ ਤਾਈ, ਭਾਵੇਂ ਡਰਮ ਭਰਾ ਲਾ, ਇਹ ਕਿਹੜੀ ਗੱਲ ਕੀਤੀ ਊ।
ਸਤਿ ਸ਼੍ਰੀ ਅਕਾਲ, ਗੁਰੂ ਭਲਾ ਕਰਿਓ। ਵੇ ਪੁੱਤ, ਆ ਸਾਰੇ ਘਰ ਵਿੱਚੋਂ ਤੂੰ ਤੇ ਇੱਕ ਦਲੇਰ ਹੈਗਾ ਆ, ਬਾਕੀ ਦੋਵੇਂ ਵੇਖ ਲਾ, ਵੇਖ ਲਾ, ਨੰਗੇ ਹੀ। ਬਸ ਇਹੋ ਗੱਲ ਕਹਿ ਕੇ ਗਏ ਆ ਕਿ ਤਾਈ ਘਰੋਂ ਹੋ ਕੇ ਜਾਵੀਂ, ਇਹ ਨਹੀਂ ਦੱਸਿਆ ਕਿ ਮੇਰਾ ਪੁੱਤ ਘਰੇ ਆ।
ਮੈਂ ਕਿੱਥੇ ਜਾਣਾ ਤਾਈ, ਮੈਂ ਕਿਹੜਾ ਕਿਤੇ ਅਫਸਰ ਲੱਗਾ ਵਾਂ ਕਿ ਜਿਹਨੇ ਸਵੇਰੇ ਡਿਊਟੀ ਤੇ ਜਾਣਾ ਤੇ ਸ਼ਾਮੀ ਆਉਣਾ। ਰਹਿਣਾ ਤੇ ਮੈਂ ਘਰੇ ਹੀ ਆ ਤੇ ਜਾਂ ਪੈਲੀਆਂ 'ਚ।
ਵੇ ਪੁੱਤ, ਉਹਨਾਂ ਤੇ ਅਫਸਰ ਨਹੀਂ ਕਮਾਈ ਕਰਦੇ ਜਿੰਨੀ ਤੂੰ ਕਮਾਈ ਕਰਦਾ। ਹੁਣ ਮੇਰੀ ਗੱਲ ਸੁਣ ਲਾ, ਹੁਣ ਮੈਂ ਐਵੇਂ ਨਹੀਂ ਜਾਣਾ। ਤਾਈ ਸੂਟ ਸੋਹਣਾ ਨਾਲ ਲੈ ਕੇ ਜਾਊਗੀ, ਨਾਲ ਰੁਪਈਆ 500 ਲੈ ਕੇ ਜਾਊਗੀ ਉਹ।
ਉਹ ਤਾਈ, 5000 ਦੇ ਕੇ ਤੋਰੂੰ, ਕਿਤੇ ਸਾਡੀ ਕੁੜੀ ਦਾ ਨਾ ਰਿਸ਼ਤਾ ਵਧੀਆ ਜਿਹਾ ਕਰਾ।
ਉਹੋ ਹੀ ਤੇ ਲੈ ਕੇ ਆਏ ਆ ਰਿਸ਼ਤਾ ਹੀ ਤੇ।
ਉਹ ਤੇ ਮੈਂ ਲੈ ਕੇ ਆਈ ਆ ਰਿਸ਼ਤਾ, ਪਰ 500 ਪਹਿਲਾਂ ਖੜਨਾ ਹੀ ਨਾਲ ਸੂਟ।
ਅੱਛਾ।
ਰਿਸ਼ਤੇ ਦੀ ਗੱਲ ਅੱਡ ਦੀ ਅੱਡ ਰਹੀ।
ਉਹ ਇਹਨੇ ਕਿਰਾਇਆ ਲੈਣਾ ਹੀ ਜਿਹੜਾ ਲਾ ਕੇ ਆਈ ਆ।
5000 ਰੁਪਏ ਕਿਰਾਇਆ ਲਾਈਏ।
ਨਹੀਂ, 500 ਰੁਪਈਆ ਕਿਰਾਇਆ ਲੈਣਾ ਹੀ।
ਚੱਲ ਨੀ ਚੱਲ, ਚੁੱਪ ਕਰੋ। ਇੱਧਰ ਵੇਖੋ ਪਹਿਲਾਂ ਮੁੰਡਾ, ਦੱਸੋ।
ਮੁੰਡਾ ਤੇ ਸੋਹਣਾ ਲੱਗਣ ਦਿਆ ਵਾ।
ਹੂੰ।
ਕਰਦਾ ਕੀ ਹੈ?
ਮੇਰੀ ਗੱਲ ਸੁਣੋ, 20 ਕਿੱਲੇ ਪੈਲੀ ਜੇ ਇਹਨਾਂ ਦੀ, ਕੱਲੇ ਦੇ ਹਿੱਸੇ ਆਂਦੀ ਆ। ਛੋਟਾ ਭਰਾ ਬਾਹਰ ਆ, ਉਹ ਵੀ ਹਿੱਸਾ ਲੈ ਕੇ ਚਲ ਗਿਆ। ਬੜੀ ਤਗੜੀ ਸਾਮੀ ਆ, ਕਿਸੇ ਚੀਜ਼ ਦੀ ਘਾਟ ਨਹੀਂ ਇਹਨਾਂ ਦੀ ਹੈਗੀ। ਕਹਿੰਦੇ ਆ ਕਿ ਇੰਗਲੈਂਡ ਦੇ ਵਿੱਚ ਇਹਨਾਂ ਦੇ ਆਪਣੇ ਹੈਗੇ ਕੀ ਜੋ ਦੁਕਾਨਾਂ ਦਕੂਨਾਂ ਕਹਿੰਦੇ ਗਰੋਸਰੀ ਸਟੋਰ, ਉਹ ਆਪਣੇ ਇਹਨਾਂ ਦੇ।
ਉਹ ਸਟੋਰ।
ਉੱਥੇ 2 ਪੈਟਰੋਲ ਪੰਪ ਵੀ ਆ ਤੇ ਆਪਣੀ ਧੀ ਬੜੀ ਸੌਖੀ ਰਹੂਗੀ।
ਬਾਹਰ ਜਾਏਗੀ ਕੁੜੀ?
ਇੰਨਾ ਤਾਂ ਨਹੀਂ ਮੈਨੂੰ ਪਤਾ ਬਾਹਰ ਜਾਂਦੀ ਕਿ ਨਹੀਂ ਜਾਂਦੀ, ਕਿਉਂਕਿ ਮੁੰਡੇ ਨੂੰ ਸ਼ੌਂਕ ਹੀ ਨਹੀਂ ਬਾਹਰ ਜਾਣ ਦਾ। ਮੁੰਡਾ ਤੇ ਇੱਥੇ ਰਹਿੰਦਾ, ਸਾਰਾ ਟੱਬਰ ਬਾਹਰ ਆ। ਉਹਦੀ ਮਾਂ 6 ਮਹੀਨੇ ਉੱਥੇ ਤੇ 6 ਮਹੀਨੇ ਇੱਥੇ। ਆਪਣੀ ਰਿੰਪੀ ਨੂੰ ਇਸ ਤੋਂ ਵਧੀਆ ਘਰ ਨਹੀਂ ਜੇ ਲੱਭਣਾ। ਤੇ ਭੈਣ ਵੀ ਬਾਹਰ ਜੇ। ਦੱਸੋ ਤੁਸੀਂ, ਦੋਵੇਂ ਜੀ ਇੱਥੇ ਰਹਿਣਗੇ ਤੇ ਪੈਲੀ
ਦੋਨੋਂ।
ਕਰੋ ਗੱਲ।
ਬੰਨਾ ਠੇਕੇ ਤੇ ਦਿੱਤਾ ਆ, ਕਮਾਈ ਖਾਣਗੇ।
ਗੱਲ ਤੁਹਾਡੀ ਸਹੀ ਆ, ਬਾਕੀ ਤੇ ਇਹਨਾਂ ਨੇ ਹੀ ਕਰਨਾ ਵਾ। ਮੰਮੀ ਪੁੱਛੋ।
ਬਿਲਕੁਲ।
ਮੇਰੀ ਗੱਲ ਸੁਣੋ ਭੈਣ ਜੀ, 4-4 ਟਰੈਕਟਰ ਉਹਨਾਂ ਦੇ ਵਿਹੜੇ 'ਚ ਖੜੇ ਜੇ। ਲਿਆਵੇ ਸਰਤਾਰਾ ਆ ਰੱਖ ਤਲੀ ਤੇ 101 ਰੁਪਈਆ ਲਾਗਲੇ 10 ਪਿੰਡਾਂ 'ਚ ਉਹਨਾਂ ਦਾ ਨਾਂ ਹੈਗਾ ਜੇ।
ਗੋਲਡੀ, ਮੈਂ ਤਾਂ ਕਹਿੰਦੀ ਹਾਂ ਵੇਲਾ ਨਾ ਵੇਖੀਏ। ਦੇਖ ਇੰਨਾ ਸੋਹਣਾ ਮੁੰਡਾ ਤੇ ਵਾਹਿਗੁਰੂ ਦਿੱਤਾ ਸਭ ਕੁਝ ਉਹਨਾਂ ਦੇ ਕੋਲ ਹੀ, ਰਾਜ ਕਰੇਗੀ ਸਾਡੀ ਰਿੰਪੀ।
20 ਕਿੱਲੇ ਪੈਲੀ ਉਹ, ਹੋਰ ਕੀ ਚਾਹੀਦਾ ਈ?
ਕੱਲੇ ਦੇ ਹਿੱਸੇ 'ਚ।
ਟਰੈਕਟਰ ਵੀ ਕਹਿੰਦੇ ਘਰ ਖਲੋਤੇ ਚਾਰ।
ਉਹ ਤੇ ਭੈਣ ਜੀ ਖਲੋਣਾ ਹੀ ਆ ਜਦੋਂ ਇੰਨੀ ਪੈਲੀ ਬੰਨਾ ਹੈ ਤੇ।
ਨਾਲੇ ਭਰਾ ਬਾਹਰ, ਨਾਲੇ ਭਰਾ ਬਾਹਰ ਆ, ਭਰਾ ਨੇ ਤੇ ਬਾਹਰ ਰਹਿਣਾ, ਬਾਕੀ ਸਾਰਾ ਕੁਝ ਤੇ ਉਹਦਾ ਮੁੰਡੇ ਦਾ ਹੀ ਆ।
ਆ ਮੇਰੀ ਗੱਲ ਸੁਣ, ਆ ਪਿੱਛੇ ਉਹਦੇ ਭਰਾ ਦਾ ਵਿਆਹ ਹੋਇਆ ਸੀ ਤੇ ਮੈਂ ਵੈਸੇ ਘਰ ਗਈ ਤੇ ਮੈਨੂੰ ਕਹਿੰਦਾ, ਤਾਈ ਫਿਰ ਵਧਾਈ ਲੈਣੀ ਆ। ਮੈਂ ਕਿਹਾ ਮੈਂ ਮੰਗਣੀ ਨਹੀਂ, ਮੈਨੂੰ ਪਤਾ ਮੇਰੇ ਪੋਤਰੇ ਦੇ ਨਹੀਂ। ਤੇ ਆਹ ਵੇਖ ਲੈ ਕਿੱਡਾ ਮਹਿੰਗਾ ਫੋਨ ਈ ਆ, ਫੋਨ ਉਹਨੇ ਦਿੱਤਾ ਮੈਨੂੰ।
ਅੱਛਾ।
ਹਾਂ,
ਗੋਲਡੀ, ਵੇਲਾ ਨਾ ਵੇਖੀਏ।
ਮੁੰਡਾ ਤੇ ਚੰਗਾ।
ਧੀ ਰਾਜ ਭੋਗੂਗੀ ਆਪਣੀ,
ਲੈ ਤਾਈ, ਤੈਨੂੰ ਮੈਂ ਹੁਣ ਕੀ ਕਵਾਂ, ਆ 500 ਰੁਪਈਆ ਲਿਆ ਕੇ ਨਾ ਤੇ ਤਾਈ ਨੂੰ ਦੇ ਦੇ।
ਹੂੰ।
ਪਰ ਤਾਈ, ਮੇਰੀ ਅੱਗੇ ਗੱਲ ਸੁਣ ਲੈ ਪੂਰੀ, ਖੁਸ਼ ਨਾ ਹੋ, ਰਿਸ਼ਤੇ ਨੂੰ ਮੇਰੀ ਕੋਰੀ ਨਾ ਆਈ।
ਰਿਸ਼ਤਾ ਪੱਕਾ ਮੰਨਣ ਦੇ।
ਹੈਂ? ਨਾ ਕਿਉਂ ਆ?
ਆਪਾਂ ਨਹੀਂ ਰਿੰਪੀ ਉੱਥੇ ਵਿਆਹਣੀ।
ਨਾ।
ਨਾ ਵੇ, ਉਸ ਘਰ ਤਾਂ ਲੋਕੀ ਤਰਸਦੇ ਆ, ਰਿਸ਼ਤਾ ਆਪਣੀਆਂ ਕੁੜੀਆਂ ਦੇ ਦਿੰਦੇ ਆ ਤੇ ਤੂੰ ਨਾ ਕਰੀ ਜਾਂਦਾ।
ਚਾਚੀ ਜੀ।
ਤਾਈ, ਮੈਨੂੰ ਇੱਕ ਗੱਲ ਦੱਸ, ਸਿਆਣੀ ਆ ਤੂੰ, ਇੰਨੇ ਤੂੰ ਰਿਸ਼ਤੇ ਕਰਾਉਣੀ ਆ, ਇੱਕ ਗੱਲ ਦਾ ਜਵਾਬ ਦੇ, ਸਾਰਾ ਟੱਬਰ ਉਹਨਾਂ ਦਾ ਬਾਹਰ, ਇਹ ਮੁੰਡਾ ਕਿਉਂ ਨਹੀਂ ਬਾਹਰ?
ਉਹ ਮੁੰਡਾ ਕਹਿੰਦਾ ਮੇਰਾ ਨਹੀਂ ਦਿਲ ਕਰਦਾ, ਜੋ ਪੰਜਾਬ ਦੀ ਹਵਾ ਤਾਜ਼ੀ ਆ ਉਹ ਆ, ਨਾਲੇ ਸੁੱਖ ਨਾ ਬਾਹਰ ਜਾਣ ਦੀ ਉਹਨੂੰ ਕੀ ਲੋੜ ਆ। ਉਹ ਤਾਂ ਆਪਣੇ ਘਰਦਿਆਂ ਨੂੰ ਵੀ ਕਹਿੰਦਾ ਕਿ ਬਾਹਰ ਨਾ ਜਾਓ, ਸੁੱਖ ਨਾ ਖੁੱਲਾ ਖਾਣਾ ਪੀਣਾ।
ਪੁੱਤ
ਜਸਵੀਰ ਕੌਰੇ, ਜੇ ਗੋਲਡੀ ਨੇ ਨਾ ਕੀਤੀ ਹੈ ਨਾ, ਤੇ ਇਹਦੇ ਵਿੱਚ ਜ਼ਰੂਰ ਕੋਈ ਗੱਲ ਹੈਗੀ ਤੇ ਜਿਹੜੀ ਗੋਲਡੀ ਹੀ ਜਾਣਦਾ ਤੇ ਉਹ ਜੋ ਫੈਸਲਾ ਕਰੇਗਾ ਨਾ, ਚੰਗਾ ਹੀ ਕਰੇਗਾ।
ਨੀ ਤੁਹਾਡਾ ਦਿਮਾਗ ਖਰਾਬ ਹੋ ਗਿਆ ਦੋਵਾਂ ਜਾਣੀਆਂ ਦਾ। ਨੀ ਉਹ ਕੱਲ ਦਾ ਬੱਚਾ, ਉਹਨੂੰ ਕੀ ਪਤਾ, ਤੁਸੀਂ ਉਹਦੇ ਆਖੇ ਲੱਗਣ ਡਈਆਂ ਜੇ।
ਮੈਂ ਕੱਲ ਦਾ, ਮੈਨੂੰ ਨਹੀਂ ਪਤਾ। ਤੂੰ ਤੇ ਪੁਰਾਣੀ ਆ, ਤੈਨੂੰ ਤੇ ਸਾਰਾ ਕੁਝ ਪਤਾ ਕਿ ਨਹੀਂ ਪਤਾ? ਤਾਈ ਝੂਠ ਨਾ ਮਾਰੀ, ਆ ਮੁੰਡੇ ਨੂੰ ਮੈਂ ਜਾਣਦਾ ਵਾਂ ਚੰਗੀ ਤਰ੍ਹਾਂ।
ਤੇ ਜਾਣਦਾ ਤੇ ਲਾਗਲੇ 10 ਪਿੰਡਾਂ 'ਚ ਇਹਦਾ ਨਾਂ ਆ, ਸ਼ਹਿਰ 'ਚ ਇੰਨਾ ਮੈਂ ਇਹਨਾਂ ਮੁੰਡੇ ਦਾ ਨਾਂ ਆ।
ਸਮੈਕੀਆਂ 'ਚ ਨਾ ਹੀ ਇਹਦਾ,
ਆ ਲੈ,
ਹੈਂ?
ਸਮੈਕੀਆਂ 'ਚ ਨਾ ਹੀ ਇਹਦਾ।
ਜਸਵੀਰ ਕੌਰੇ,
ਇਹੋ ਜਿਹਾ ਰਿਸ਼ਤਾ ਕਰਾਉਣਾ ਸੀ ਸਾਡੇ ਨੂੰ।
ਹਾਏ ਰੱਬਾ।
ਤੇਰਾ ਕੀ ਵਿਗਾੜਿਆ ਸੀ ਜਸਵੀਰ ਕੌਰੇ?
ਮੈਨੂੰ ਕੀ ਪਤਾ, ਮੈਨੂੰ ਤਾਂ ਅਗਲਿਆਂ ਨੇ ਫੋਟੋ ਭੇਜੀ ਕਿ ਸਾਡੇ ਮੁੰਡੇ ਦਾ ਰਿਸ਼ਤਾ ਕਰਵਾਓ।
ਐਸੇ ਕਰਕੇ ਉਹ ਕੁਛ ਲੈ ਕੇ ਨਹੀਂ ਖੁਸ਼।
ਤਾਈ, ਤੂੰ ਥੋੜੇ ਜਿਹੇ ਸ਼ਗਨ ਪਿੱਛੇ ਸਾਡੀ ਕੁੜੀ ਦੀ ਜ਼ਿੰਦਗੀ ਖਰਾਬ ਕਰਨ ਲੱਗੀ ਸੀਗੀ।
ਓਏ ਉਹ ਚਾਹੁੰਦੇ ਆ ਕਿ ਕੋਈ ਕੁੜੀ ਆਵੇ ਤੇ ਇਹਨੂੰ ਸੁਧਾਰੇ।
ਉਹ ਵੀ ਨਸ਼ੇੜੀ ਵਾਸਤੇ।
ਤਾਈ ਮੈਨੂੰ ਵੇਖ, ਸੱਚ ਸੱਚ ਦੱਸੀ, ਮੈਂ ਤੈਨੂੰ ਜੋ ਤੂੰ ਕਹਿੰਨੀ ਆ ਨਾ, ਮੈਂ ਉਸੇ ਤਰ੍ਹਾਂ ਹੀ ਤੇਰੇ ਨਾਲ ਸਹਿਮਤ ਹੋ ਜਾਂਦਾ ਵਾਂ। ਤੈਨੂੰ ਪਤਾ ਨਹੀਂ ਹੈ ਕਿ ਇਹ ਮੁੰਡਾ ਨਸ਼ੇ ਕਰਦਾ?
ਵੇ ਪੁੱਤ, ਤੈਨੂੰ ਪਤਾ ਆ ਤਾਈ ਨੇ ਕਦੀ ਝੂਠ ਨਹੀਂ ਬੋਲਿਆ ਹੈਗਾ। ਆ ਥੋੜਾ ਬਹੁਤਾ ਕਰਦਾ ਆ, ਜਿੰਨਾ ਲੋਕਾਂ ਨੇ ਉਹਨੂੰ ਭੰਡਿਆ ਨਾ, ਉਹ ਓਨਾ ਨਹੀਂ ਕਰਦਾ ਹੈਗਾ। ਇਹ ਵੀ ਸਾਰੇ ਪਿੰਡ ਵਾਲਿਆਂ ਨੇ ਉਹ ਮੁੰਡੇ ਦੀ ਬਦਨਾਮੀ।
ਉਹ ਕਰਦਾ ਤੇ ਹੈਗਾ ਨਾ, ਕਰਦਾ ਤੇ ਹੈ ਨਾ।
ਕਰਦਾ ਤੇ ਹੈ ਨਾ।
ਤੂੰ ਸਾਡੇ ਘਰ ਇਹੋ ਜਿਹਾ ਰਿਸ਼ਤਾ ਲੈ ਕੇ ਆਉਣਾ ਸੀ?
ਤਾਈ ਇੱਕ ਗੱਲ ਦਾ ਜਵਾਬ ਦੇ, ਤੈਨੂੰ ਮੇਰੀ ਭੈਣ ਹੀ ਲੱਭੀ ਸੀ? ਮੈਂ ਉਹਨੂੰ ਬੱਚਿਆਂ ਵਾਂਗੂ ਪਾਲਿਆ ਵਾ। ਮੈਂ ਸਾਰੀ ਸਾਰੀ ਰਾਤ ਸੌਂਦਾ ਨਹੀਂ ਰਿਹਾ। ਉਹਨੂੰ ਮੈਂ ਕੁੱਛੜ ਚੁੱਕ ਕੇ ਨਾ ਕਦੀ ਸੱਜੇ ਤੇ ਕਦੀ ਖੱਬੇ, ਕੱਲਾ ਕੱਲਾ ਤਾਰਾ ਉਹਨੂੰ ਮੈਂ ਰਾਤ ਵਿਖਾਇਆ ਵਾ, ਗਣਾਇਆ ਵਾ। ਤੂੰ ਮੇਰੀ ਉਸ ਕੁੜੀ ਨੂੰ, ਮੇਰੇ ਉਸ ਪੁੱਤ ਨੂੰ, ਮੇਰੀ ਧੀ ਨੂੰ, ਮੇਰੇ ਉਸ ਬੱਚੇ ਨੂੰ ਤੂੰ ਉਸ ਨਸ਼ਈ ਨਾਲ ਵਿਆਹੁਣ ਲੱਗੀ ਆ।
ਵੇ ਪੁੱਤ, ਆ ਕਿਤਨਾ ਦੀਆਂ ਗੱਲਾਂ ਕਰਨ ਡਿਆ। ਤੈਨੂੰ ਉਹਦੇ ਬਾਰੇ ਪਤਾ ਹੈ ਕਿ ਉਹ ਥੋੜਾ ਬਹੁਤਾ ਨਸ਼ਾ ਕਰਦਾ, ਤੇ ਜੇ ਮੰਨ ਲਾ ਕਿ ਇਹਦਾ ਨਾ ਪਤਾ ਹੁੰਦਾ, ਤੁਸੀਂ ਤਾਂ ਹੱਸ ਕੇ ਰਿਸ਼ਤਾ ਕਰਨਾ ਸੀ ਨਾ।
ਕੋਈ ਹੱਸ ਕੇ ਨਹੀਂ ਕਰਨਾ, ਐਡਾ ਮੈਂ ਵੀ ਨਿਆਣਾ ਨਹੀਂ। ਮੈਨੂੰ ਤੁਸੀਂ ਨਾ ਸਾਰੇ ਪਿੰਡ ਵਾਲੇ ਸਮਝਦੇ ਜੇ ਕਿ ਇਹ ਤੇ ਕੋਰਾ ਅਨਪੜ੍ਹ ਆ, ਇਹਨੂੰ ਕੱਖ ਨਹੀਂ ਪਤਾ। ਪਰ ਤੁਹਾਨੂੰ ਮੈਂ ਇਹ ਦੱਸਾਂ, ਮੈਨੂੰ ਭਾਵੇਂ ਆ ਪੜ੍ਹਾਈਆਂ ਪੜੂਈਆਂ ਤੁਹਾਡੀਆਂ ਨਹੀਂ ਆਉਂਦੀਆਂ, ਪਰ ਮੈਂ ਨਾ ਛੋਟੀ ਉਮਰ ਤੋਂ ਹੀ ਇੰਨੇ ਕੁ ਠੇਡੇ ਖਾਧੇ ਆ ਸਾਰਿਆਂ ਕੋਲੋਂ ਕਿ ਅਕਲ ਮੈਨੂੰ ਦੁਨੀਆ ਨੇ ਬਹੁਤ ਦੇ ਛੱਡੀ ਤਾਈ, ਬਹੁਤ ਦੇ ਛੱਡੀ। ਤਾਈ ਮੈਨੂੰ ਇੱਕ ਗੱਲ ਦੱਸ, ਤੈਨੂੰ ਉਹਨਾਂ ਕਿੰਨੇ ਪੈਸੇ ਦਿੱਤੇ ਆ ਮੁੰਡਾ ਵਿਆਹੁਣ ਦੇ?
ਕਿੰਨੇ ਭਰਨ ਡਏ ਆ ਦੱਸ?
ਤੈਨੂੰ ਇਹਦੇ ਨਾਲ ਕੀ ਲੈਣਾ ਦੇਣਾ? ਤੁਸੀਂ ਥੋੜਾ ਲੱਗੇ ਰਿਸ਼ਤਾ ਕਰਨ। ਜਿੰਨੇ ਮਰਜ਼ੀ ਮੈਨੂੰ ਦੇਣ ਨਾ ਦੇਣ, ਰਿਸ਼ਤਾ ਤਾਂ ਉਸ ਪੁੱਤ ਦਾ ਮੈਂ ਕਰਵਾ ਕੇ ਛੱਡੂੰਗੀ। ਵੇਖੀ ਤੂੰ ਵੀ ਇੱਥੇ ਤੇ ਮੈਂ ਵੀ ਇੱਥੇ, ਵੇਖੀ ਚੰਗੇ ਭਲੇ ਘਰ ਦਾ ਰਿਸ਼ਤਾ ਕਰਵਾਉਂਗੀ।
ਫਿਰ ਮੇਰੀ ਵੀ ਸੁਣ ਲਾ ਤਾਈ, ਜਿੰਨੇ ਪੈਸੇ ਉਹ ਦੇਣ ਡਏ ਆ ਨਾ, ਮੇਰੇ ਕੋਲੋਂ ਆ ਕੇ ਉਹ ਤੋਂ ਦੂਣੇ ਲੈ ਲਈ, ਪਰ ਕਿਸੇ ਦੀ ਧੀ ਉਸ ਘਰੇ ਨਾ ਡੋਬੀ, ਨਹੀਂ ਤੇ ਜਿੰਨੀਆਂ ਬਦਸੀਸਾਂ ਤੈਨੂੰ ਉਸ ਕੁੜੀ ਨੇ ਦੇਣੀਆਂ ਹੀ ਨਾ, ਉਹ ਬਦਸੀਸਾਂ ਸਿੱਧੀਆਂ ਰੱਬ ਦੇ ਦਰਗਾਹ 'ਚ ਜਾ ਕੇ ਵੱਜਣੀਆਂ ਹੀ, ਤੇ ਬਾਅਦ ਵਿੱਚ ਤੈਨੂੰ ਹੀ ਲੱਗਣੀਆਂ ਹੀ। ਵੇਖ ਲਈ, ਕਰਨਾ ਭਰਨਾ ਇੱਥੇ ਹੀ ਸਾਰਾ।
ਗੱਲ ਸੁਣ ਲੈ ਵੇ ਸਰਦਾਰਾ, ਆ ਬਹੁਤੀਆਂ ਮੇਰੇ ਨਾਲ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ। ਮੈਂ ਤਾਂ ਲੈ ਕੇ ਆਈ ਸੀ ਕਿ ਚੱਲ ਉਹ ਵੀ ਚੰਗਾ ਭਲਾ ਘਰ ਆ ਤੇ ਤੁਹਾਡਾ ਵੀ ਚਾਰ ਬੰਦਿਆਂ 'ਚ ਨਾਂ ਆ, ਤੇ ਤੁਸੀਂ ਆਪਣੀ ਧੀ ਦਾ ਰਿਸ਼ਤਾ ਉਸ ਘਰ ਕਰ ਦੋ। ਵਾਕਈ ਸਹੀ ਗੱਲ ਪਿੰਡ ਵਾਲੀ ਕਹਿੰਦੇ ਆ ਕਿ ਅਨਪੜ੍ਹ ਦਾ ਅਨਪੜ੍ਹ ਹੀ ਆ, ਪੜ੍ਹਿਆ ਲਿਖਿਆ ਹੁੰਦਾ
ਕੀ ਕਹਿੰਦੇ?
ਜਸਬੀਰ ਕੌਰੇ,
ਤੇ ਮੱਤ ਹੁੰਦੀ ਤੈਨੂੰ।
ਉਹ ਮੈਂ ਅਨਪੜ੍ਹ ਹੀ ਚੰਗਾ ਹੀ, ਪਰ ਮੈਂ ਆਪਣੀ ਭੈਣ ਨਹੀਂ ਵਿਆਹੁਣੀ ਉੱਥੇ।
ਅਨਪੜ੍ਹ ਆ ਨਾ, ਤੈਨੂੰ ਤਾਂ ਮਾੜੇ ਚੰਗੇ ਦੀ ਪਹਿਚਾਣ ਹੀ ਨਹੀਂ ਗਈ। ਤੁਹਾਡੀ ਭੈਣ ਨੇ ਸੁੱਖ ਮੰਨਣਾ ਸੀ ਉਸ ਘਰ ਦਾ।
ਭੈਣ ਤੂੰ ਚੁੱਪ ਕਰਕੇ ਚੱਲ, ਤੇਰੇ ਗਾੜੀ ਹੱਥ ਜੋੜੇ, ਜਾ ਜਾ, ਉਹ ਬਾਹਰ ਦਾ ਬੂਹਾ ਖੁੱਲ੍ਹਾ ਹੀ ਕਿ ਖੋਲ ਕੇ ਆਵਾਂ?
ਤੂੰ ਇੱਥੇ ਰਿਸ਼ਤਾ ਲੈ ਕੇ ਆਈ ਸੈਂ ਕਿ ਮੇਰੇ ਪੁੱਤ ਨੂੰ ਨਿੰਦਣ ਆਈ ਸੈਂ?
ਨਿਕਲ। ਆ ਮਾੜਾ ਚੰਗਾ ਨਾ ਬੋਲ ਇੱਥੇ, ਚੱਲ ਇੱਥੋਂ।
ਇਹਨੇ ਤਾਂ ਆਪਣੀ ਜ਼ਿੰਦਗੀ ਦੇ ਨਾਲ ਨਾਲ ਉਸ ਪੜ੍ਹੀ ਲਿਖੀ ਕੁੜੀ ਦੀ ਵੀ ਜ਼ਿੰਦਗੀ ਨਰਕ ਕੀਤੀ।
ਨਹੀਂ ਚੱਲ ਤੂੰ ਬਾਹਰ ਚੱਲ, ਚੱਲ, ਬਹੁਤੀਆਂ ਗੱਲਾਂ ਕਰੀ ਜਾਂਦੀ ਐ।
ਤਾਈ ਜਾ, ਨਾਲੇ ਮੇਰੀ ਗੱਲ ਸੁਣ ਲਾ, ਸਾਡੇ ਘਰੇ ਨਾ ਅੱਜ ਤੱਕ ਕਿਸੇ ਨੇ ਨਸ਼ਾ ਨਹੀਂ ਕੀਤਾ ਤੇ ਤੂੰ ਨਸ਼ੇੜੀ ਦਾ ਵਿਆਹ ਸਾਡੇ ਘਰੇ ਕਰਨ ਚੱਲੀ ਸੀ। ਉਹ ਨਾਲੇ ਮੈਂ ਬੜੀ ਖੁਸ਼ ਆ, ਸ਼ੁਕਰ ਆ ਅਨਪੜ੍ਹ ਆ, ਕੋਈ ਨਸ਼ੇ ਤੇ ਨਹੀਂ ਨਾ ਕਰਦਾ।
ਨੀ ਧੀਏ, ਐਡਾ ਹੰਕਾਰ ਨਹੀਂ ਕਰੀਦਾ ਹੁੰਦਾ ਕਿ ਕਿਸੇ ਨੇ ਨਸ਼ਾ ਨਹੀਂ ਕੀਤਾ। ਵੇਲੇ ਘੜੀ ਦਾ ਕੋਈ ਪਤਾ ਨਹੀਂ ਹੁੰਦਾ। ਰਿਆ
ਸਹੀ ਗੱਲ ਕਹੀ ਆ, ਵੇਲੇ ਘੜੀ ਦਾ ਪਤਾ ਨਹੀਂ ਹੁੰਦਾ, ਕਿਸੇ ਵੇਲੇ ਤੇਰੇ ਵਰਗਾ ਹੀ ਆ ਕੇ ਅੜਾ ਛੱਡਦਾ ਬੰਦੇ ਨੂੰ।
ਚੱਲ ਚੱਲ ਭੈਣ ਚੱਲ,
ਚੱਲ ਵੇ ਚੱਲ, ਅਨਪੜ੍ਹ ਕਿਸੇ ਥਾਂ ਦਾ।
ਚੱਲ ਤੂੰ ਬਾਹਰ ਚੱਲ, ਬਹੁਤੀਆਂ ਗੱਲਾਂ ਨਾ ਕਰ, ਤੂੰ ਵੱਡੀ ਪੜ੍ਹੀ ਲਿਖੀ, ਨਿਕਲ ਬਾਹਰ ਚੱਲ।
ਪਤਾ ਵੱਡੇ ਸਰਦਾਰ ਦਾ ਮੈਨੂੰ।
ਵੱਡੀ ਤੂੰ ਵਿਚੋਲਣ ਬਣੀ ਫਿਰਦੀ ਐ।
ਮੈਨੂੰ ਐ ਕਹਿਣ ਡਈ ਉਹ ਅਨਪੜ੍ਹ, ਜਿਸ ਤਰ੍ਹਾਂ ਆਪ ਡੀਸੀ ਲੱਗੀ ਹੋਵੇ।
ਜਿਹਨੂੰ ਆਪ ਅਕਲ ਪੁੱਤ, ਜਿਹਨੂੰ ਆਪ ਅਕਲ ਨਾ ਨਾ ਹੋਵੇ, ਉਹ ਦੂਜੇ ਨੂੰ ਮੱਤਾਂ ਹੀ ਦਿੰਦਾ ਈ।
ਬੋਲਣ ਦੇ ਜੋ ਬੋਲਦੀ ਐ।
ਇਹ ਤੂੰ ਤੇ ਮੇਰਾ ਉਹ ਸੋਨਾ ਹੈ ਨਾ, ਜਿਹਨੂੰ ਮਿੱਟੀ 'ਚ ਸੁੱਟ ਦੋ ਨਾ ਤੇ ਪੁੱਤ ਉਹ ਉਦੋਂ ਵੀ ਚਮਕਦਾ ਹੈ।
ਮੰਮੀ ਨਹੀਂ ਮੰਮੀ, ਤੁਸੀਂ ਮੇਰਾ ਦਿਲ ਰੱਖਣ ਡਏ ਜੇ। ਵੇਖੋ, ਸੱਚਾਈ ਤੋਂ ਆਪਾਂ ਨਾ ਭੱਜੀਏ। ਜੇ ਮੈਂ ਅਨਪੜ੍ਹ ਹੈਗਾ ਵਾਂ ਤੇ ਸਾਰਿਆਂ ਨੇ ਅਨਪੜ੍ਹ ਹੀ ਕਹਿਣਾ ਵਾ, ਕਿਸੇ ਨੇ ਨਹੀਂ ਪੜ੍ਹੇ ਲਿਖੇ ਕਹਿਣਾ।
ਗੋਲਡੀ,
ਤੇ ਇਸ ਗੱਲ ਦਾ ਨਾ ਮੈਨੂੰ ਬੁਰਾ ਨਹੀਂ ਲੱਗਦਾ, ਇਸ ਕਰਕੇ ਨਾ ਤੁਸੀਂ ਵੀ ਇਸ ਗੱਲ ਦਾ ਕੋਈ ਬੁਰਾ ਨਾ ਮਨਾਓ।
ਨਾ ਦੱਸ, ਇਹ ਸਾਡੇ ਵਾਸਤੇ ਅਨਪੜ੍ਹ ਆ ਕਿ ਲੋਕਾਂ ਵਾਸਤੇ ਵੀ ਅਨਪੜ੍ਹ ਆ?
ਕਿਰਨ, ਕਿਰਨ, ਜਾ ਪੁੱਤ।
ਹੈਂ?
ਜਾ ਜਾ ਮੇਰਾ ਪੁੱਤ, ਉਹਨੂੰ ਹਿੰਮਤ। ਇਹ ਕਿੱਥੋਂ ਆ ਟਪਕੀ ਅੱਜ?
ਪਤਾ ਨਹੀਂ, ਘਰ 'ਚ ਕਲੇਸ਼ ਹੀ ਪਾਉਣ ਆਈ ਸੀ ਘਰੇ।
ਮੇਰੀ ਗੱਲ ਸੁਣੋ, ਤੁਸੀਂ ਨਾ ਇਹਨੂੰ ਸਾਫ਼-ਸਾਫ਼ ਕਹਿ ਦਿਓ, ਸਾਡੇ ਘਰੇ ਨਾ ਆਇਆ ਕਰੇ।
ਤਾਈਓ ਤੇ ਮੈਂ ਉੱਠ ਕੇ ਉਹਨੂੰ ਕੱਢਿਆ ਆ। ਮੈਂ ਬੈਠੀ ਰਹਿੰਦੀ, ਪਤਾ ਨਹੀਂ ਇਹਨੇ ਕਿੰਨਾ ਕੁ ਪਵਾੜਾ ਪਾ ਜਾਣਾ ਸੀ।
ਮੇਰਾ ਪੁੱਤ ਦੁਖੀ ਹੋ ਗਿਆ ਅੱਜ। ਬਸ ਬਸ, ਚੱਲੀ ਜਾ ਰਿਹਾ ਸਾਰਾ ਕੁਛ ਐਵੇਂ ਹੀ, ਹੋਰ ਕੀ। ਨਹੀਂ, ਹਾਂ, ਰਿੰਪੀ ਦੀ ਹੋ ਗਈ ਪੜ੍ਹਾਈ ਪੂਰੀ। ਆਹੋ, ਠੀਕ ਹੈ ਕੋ ਆਪਣਾ ਯੂਨੀਵਰਸਿਟੀ। ਹਾਂ, ਚਲ ਹੋਰ ਤੂੰ ਸੁਣਾ, ਸਭ ਵਧੀਆ? ਆ ਜਾ, ਲਾ ਲੈ ਕਦੀ ਚੱਕਰ। ਬਸ ਜਦੋਂ ਵੇਖੋ ਨਾ ਹੀ। ਕੀ ਕਹਿ ਰਹੀ ਹੈ? ਕਿੰਨੀ ਤਰੀਕ ਹੈ ਕੱਲ? ਹਾਏ ਮੈਂ ਮਰ ਜਾ। ਨਹੀਂ, ਨਹੀਂ ਹੋਇਆ ਕੁਛ ਨਹੀਂ।
ਮੰਮੀ।
ਕੁਛ ਨਹੀਂ ਹੋਇਆ। ਚੱਲ ਮੈਂ ਨਾ ਤੈਨੂੰ 10 ਮਿੰਟ ਰੁਕ ਕੇ ਫੋਨ ਕਰਦੀ ਆ, ਫਿਰ ਮੈਂ ਤੈਨੂੰ ਦੱਸਣੀ ਆ ਸਾਰੀ ਗੱਲਬਾਤ ਹੈ। ਆਹੋ, ਠੀਕ ਆ, ਠੀਕ ਆ।
ਕੀ ਹੋਇਆ ਮੰਮੀ? ਕਿਹੜੀ ਗੱਲਬਾਤ ਦੱਸਣੀ ਜੇ?
ਮੇਰਾ ਤੇ ਦਿਮਾਗ ਹੁਣ ਐਡਾ ਹੋ ਗਿਆ ਨਾ ਮੋਟਾ ਕਿ ਮੈਨੂੰ ਤੇ ਦਿਨ ਵਾਰ ਵੀ ਨਹੀਂ ਯਾਦ ਰਹਿੰਦਾ ਕਿਰਨ।
ਕਿਉਂ, ਕੀ ਹੋ ਗਿਆ?
ਵੈਸੇ ਹੀ ਕਹਿੰਦੀ ਪਈ ਆਂ, ਤੇ ਵੈਸੇ ਹੀ ਕਹਿੰਦੀ ਪਈ ਆਂ।
ਕਿੱਥੇ ਚੱਲੇ ਜੀ ਹੁਣ?
ਆਈ ਆਈ, ਤੂੰ ਕੰਬਲ ਤਹਿ ਲਾ। ਅਜੇ ਤੇ ਇੰਨਾ ਟਾਈਮ ਹੋ ਗਿਆ, ਅਜੇ ਤੱਕ ਖਲਾਰੇ ਨਹੀਂ ਘਰ ਦੇ ਚੁੱਕੇ ਗਏ।
ਸਹੀ ਗੱਲ ਆ ਮੰਮੀ, ਆ ਜਿੱਥੇ ਜਾਂਦੇ ਨਾ ਉੱਥੇ ਖਲਾਰਾ ਪਾ ਦਿੰਦੇ ਆ। ਆ ਸਕਾਫ ਹੁਣ ਤੁਸੀਂ ਸੁੱਟ ਦੋ, ਇੱਕੋ ਹੀ ਸਕਾਫ ਬਸ ਲਈ ਫਿਰਦੇ ਜੇ।
ਕੋਈ ਨਹੀਂ, ਅਜੇ ਸਰਦਾ ਪਿਆ।
ਬਸ ਸਹੀ ਆ।
ਕਿਰਨ।
ਹਾਂਜੀ।
ਮੇਰੀ ਗੱਲ ਸੁਣ।
ਸੁਣਾਓ।
ਇਹਨੂੰ ਰੱਖ 2 ਮਿੰਟ। ਅੱਜ ਕੱਲ ਕਿੰਨੀ ਤਰੀਕ ਹੈ?
ਕੱਲ 12 ਤਰੀਕ ਆ।
ਮੈਂ ਕਹਿੰਦੀ ਹਾਂ ਮੇਰਾ ਹੀ ਦਿਮਾਗ ਮੋਟਾ ਹੋ ਗਿਆ, ਮੇਰੇ ਨਾਲ ਨਾਲ ਲੱਗਦਾ ਤੁਹਾਡਾ ਵੀ ਮੋਟਾ ਹੋ ਗਿਆ।
ਕੀ ਹੋਇਆ ਮੰਮੀ?
ਨੀ ਕਮਲੀਏ, ਨੀ ਕਮਲੀ ਧੀਏ, ਕੱਲ ਤੇਰੀ ਤੇ ਗੋਲਡੀ ਦੀ ਵੈਡਿੰਗ ਐਨੀਵਰਸਰੀ ਆ।
ਹਾਂਜੀ ਹਾਂਜੀ ਮੰਮੀ।
ਯਾਦ ਕਿ ਵੀ ਭੁੱਲ ਗਈ ਏ?
ਯਾਦ ਆ, 7 ਸਾਲ ਹੋ ਗਏ ਸਾਡੇ ਵਿਆਹ ਨੂੰ।
ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਘਰ ਦੀਆਂ ਸਾਰੀਆਂ ਤੁਸੀਂ ਆਪਣੀਆਂ ਹੀ ਖੁਸ਼ੀਆਂ ਭੁੱਲ ਗਏ ਹੋ। ਇੰਨੀਆਂ ਵੀ ਨਹੀਂ ਘਰ 'ਚ ਮਸਤ ਹੋਈਦਾ ਕਿ ਆਪਣੀ ਖੁਸ਼ੀਆਂ ਦਾ ਧਿਆਨ ਹੀ ਨਾ ਰਹੇ। ਅੱਛਾ ਮੇਰੀ ਗੱਲ ਸੁਣ, ਆ ਫੜ, ਤੈਨੂੰ ਮੇਰੇ ਵੱਲੋਂ ਗਿਫਟ।
ਆ ਕੀ ਆ?
ਤੂੰ ਵੇਖ ਤੇ ਸਹੀ। ਝੁਮਕੀ।
ਮੰਮੀ।
ਹਾਂ।
ਆਹ ਤੇ ਉਹੀ ਨਹੀਂ ਆ ਜਿਹੜੇ ਤੁਹਾਨੂੰ ਗਿਫਟ ਮਿਲੀਆਂ ਸੀ?
ਆਹੋ, ਤੇਰੇ ਮਾਮੇ ਨੇ ਲੈ ਕੇ ਦਿੱਤੀਆਂ ਸਨ।
ਪਰ ਇਹ ਤੁਸੀਂ ਮੈਨੂੰ ਕਿਉਂ ਦੇਂਦੇ ਜੇ? ਜੇ ਤੁਸੀਂ ਮੈਨੂੰ ਗਿਫਟ ਦੇਣਾ, ਕੋਈ ਗੱਲ ਨਹੀਂ, ਇਹਨਾਂ ਕੋਲ ਪੈਸੇ ਲੈ ਕੇ ਦੇ ਦਿੰਦੇ। ਆਹ ਤੇ ਮਾਮਾ ਜੀ ਨੇ ਗਿਫਟ ਕੀਤੇ ਸੀ ਨਾ।
ਤੇ ਮਾਮਾ ਜੀ ਉੱਤੇ ਨਾਂ ਲਿਖਿਆ ਹੋਇਆ ਕਿ ਮਾਮਾ ਜੀ ਨੇ ਦਿੱਤਾ ਤੇ ਇਹਨੂੰ ਕੋਈ ਪਾ ਨਹੀਂ ਸਕਦਾ। ਨਾਲ ਗੋਲਡੀ ਕੋਲ ਪੈਸੇ ਲੈ ਕੇ ਕਿਉਂ ਦਵਾਂ? ਗੋਲਡੀ ਦੇ ਪੈਸੇ ਗੋਲਡੀ ਦੇ ਘਰ ਲਵਾ ਦਿਆਂ।
ਮੈਂ ਪਾਏ, ਤੂੰ ਪਾਏ ਪੁੱਤਰ, ਗੱਲ ਤੇ ਇੱਕੋ ਹੀ। ਨਾਲ ਦੇਣੇ ਤੇ ਤੁਹਾਨੂੰ ਹੀ ਨੇ, ਅੱਜ ਵੀ ਤੁਹਾਨੂੰ ਦੇਣੇ ਤੇ ਕੱਲ ਵੀ ਤੁਹਾਨੂੰ ਦੇਣੇ। ਕੱਲ ਇਹ ਪਾ ਕੇ ਨਾ ਘੁੰਮਣ ਜਾਈ। ਕੱਲ ਘਰ ਦੇ ਕੰਮ ਦਾ ਕੋਈ ਫਿਕਰ ਨਾ ਕਰੀ। ਚੁੱਪ ਕਰਕੇ ਸਵੇਰੇ ਉੱਠੀ, ਗੁਰਦੁਆਰੇ ਸਾਹਿਬ ਮੱਥਾ ਟੇਕ ਕੇ ਆਈ। ਦੋਵੇਂ ਜੀ ਜਾਇਆ ਜੇ, ਘੁੰਮਿਆ ਜੇ, ਸਾਰਾ ਦਿਨ ਸਵੇਰੇ ਜਾਇਆ ਜੇ ਤੇ ਸ਼ਾਮੀ ਘਰ ਆਇਆ ਜੇ। ਲੱਖ ਕੋਈ ਕਹੀ ਜੇ ਤੁਹਾਨੂੰ ਆਹ ਕੰਮ ਕਰਨਾ ਤੇ ਉਹ ਕੰਮ ਕਰਨਾ, ਬਸ ਕੱਲ ਦਾ ਦਿਨ ਤੁਹਾਡੇ ਦੋਵਾਂ ਜੀਆਂ ਵਾਸਤੇ।
ਤੁਸੀਂ ਤਾਂ ਮੰਮੀ ਹਰ ਸਾਲ ਹੀ ਕਹਿੰਦੇ ਜੇ ਕਿ ਦੋਵੇਂ ਜੀ ਜਾਓ, ਘੁੰਮੋ ਫਿਰੋ, ਪਰ ਤੁਹਾਨੂੰ ਵੀ ਪਤਾ ਵਾ ਇਹ ਆਪਣੇ ਪਰਿਵਾਰ ਤੋਂ ਬਿਨਾਂ ਕਿਤੇ ਨਹੀਂ ਜਾਂਦੇ। ਜਿੱਥੇ ਜਾਣਾ ਹੁੰਦਾ ਸਭ ਨੂੰ ਨਾਲ ਲੈ ਕੇ ਜਾਂਦੇ ਆ। ਬਾਕੀ ਕੋਈ ਗੱਲ ਨਹੀਂ, ਉਹਨਾਂ ਦੀਆਂ ਵੀ ਫੀਲਿੰਗਸ ਆ, ਮੈਂ ਸਮਝ ਸਕਦੀ ਹਾਂ।
ਪਰ ਜੇ ਤੂੰ ਕਹੇਂਗੀ ਨਾ ਤੇ ਜ਼ਰੂਰ ਜਾਏਗਾ। ਹਮੇਸ਼ਾ ਹੀ ਥੋੜਾ ਜਿਹੜਾ ਕੰਮ ਪਿੱਛੇ ਹੁੰਦਾ ਆਇਆ ਉਹ ਹੁਣ ਅੱਗੋਂ ਵੀ ਹੋਏਗਾ। ਨਾ ਨਾ, ਕਦੀ ਕਦੀ ਆਪਣੇ ਵਾਸਤੇ ਵੀ ਪੁੱਤਰ ਟਾਈਮ ਕੱਢਣਾ ਚਾਹੀਦਾ। ਕਿਰਨ, ਮੈਨੂੰ ਇੰਨੀ ਬੜੀ ਖੁਸ਼ੀ ਹੁੰਦੀ ਹੈ ਕਿ ਤੂੰ ਮੈਨੂੰ ਕਦੀ ਚਾਚੀ ਨਹੀਂ ਸਮਝਿਆ, ਹਮੇਸ਼ਾ ਮਾਂ ਹੀ ਸਮਝਿਆ। ਦੋਵੇਂ ਜਣੀਆਂ ਨੂੰ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਉਹ ਬੱਚਾ ਕਿਹਦਾ ਤੇ ਉਹ ਬੱਚਾ ਕਿਹਦਾ। ਸਾਡੇ ਸਹੀ ਮਨੇ ਸਾਡੇ ਬੱਚਿਆਂ ਨੂੰ ਨਹੀਂ ਅਜੇ ਤੱਕ ਪਤਾ। ਪੁੱਤਰ, ਇਹੀ ਪਿਆਰ ਤੇ ਇਹੀ ਤੇਰੇ ਤੋਂ ਅਸੀਂ ਆਸ ਰੱਖਦੇ ਸਾਂ, ਉਹੀ ਸਾਨੂੰ ਮਿਲਿਆ। ਇਹੀ ਅੱਗੋਂ ਸਾਹਿਲ ਡੀਕੇ ਦੀ ਘਰ ਦੀਆਂ ਤੋਂ ਇਹੀ ਅੱਗੋਂ ਅਸੀਂ ਉਹਨਾਂ ਤੇ ਰੱਖਣਾ। ਪਰ ਚਲੋ ਘਰ ਦੀ ਨੀਂਹ ਸੋਹਣੀ ਰੱਖੀ ਗਈ ਹੈ ਨਾ, ਅੱਗੋਂ ਵੀ ਸਭ ਵਧੀਆ ਹੀ ਵਧੀਆ ਹੋਏਗਾ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹੂੰ।
ਆ ਤੁਹਾਨੂੰ ਲੱਗਦਾ ਨਹੀਂ ਆ ਸਾਹਿਲ ਦੇ ਵਿੱਚ ਤੇ ਡੀਕੇ ਵਿੱਚ ਚੇਂਜ ਜਿਹਾ ਨਹੀਂ ਲੱਗਦਾ? ਅੱਜ ਵੇਖ ਲਓ 3-4 ਮਹੀਨੇ ਹੋ ਗਏ ਆ, ਪਤਾ ਨਹੀਂ ਕਿੱਥੇ ਗਵਾਚੇ ਰਹਿੰਦੇ ਆ, ਦਿਖਦੇ ਹੀ ਨਹੀਂ ਘਰ ਦੇ ਵਿੱਚ, ਆਪਣੇ ਆਪ 'ਚ ਮਸਤ ਰਹਿੰਦੇ ਆ। ਜਦੋਂ ਕਿਤੇ ਇਹਨਾਂ ਦੇ ਕਮਰੇ ਵਿੱਚ ਵੀ ਚਲ ਜਾਓ ਨਾ, ਲਾਗੇ ਵੀ ਖੜੇ ਹੋਵੋ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਆਪਸ 'ਚ ਹੀ ਪਤਾ ਨਹੀਂ ਕਿੱਥੇ ਗਵਾਚੇ ਰਹਿੰਦੇ ਆ। ਕਾਲਜ ਵੀ ਜਾਂਦੇ ਆ, ਕਾਲਜ ਤੋਂ ਛੁੱਟੀ ਕਦੋਂ ਦੀ ਹੋ ਜਾਂਦੀ ਹੈ ਤੇ ਆਉਂਦੇ ਰਾਤ ਰਾਤ ਨੂੰ ਆ। ਤੁਸੀਂ ਪੁੱਛਿਆ ਨਹੀਂ ਕਦੀ ਇਹਨਾਂ ਨੂੰ?
ਗੱਲ ਤੇ ਤੂੰ ਕਿਰਨ ਬਿਲਕੁਲ ਠੀਕ ਕਹਿੰਦੀ ਪਈ ਏਂ। ਮੈਂ ਵੀ ਇਸ ਗੱਲ ਨੂੰ ਨੋਟ ਕੀਤਾ ਕਿ ਉਹ ਪਹਿਲੀ ਗੱਲ ਤੇ ਆਉਂਦੇ ਲੇਟ ਨੇ। ਜੇ ਘਰ ਦੁਪਹਿਰੀ ਆ ਵੀ ਗਏ ਨਾ, ਉਹਨਾਂ ਨੇ ਰੋਟੀ ਨਹੀਂ ਖਾਣੀ, ਚਾਹਾਂ ਹੀ ਪੀ ਜਾਂਦੇ ਨੇ ਕਮਲਿਆਂ ਕੋ, ਉਹ ਵੀ ਤੇਜ਼ ਮਿੱਠਾ ਪਵਾ ਪਵਾ ਕੇ ਚਾਹਾਂ ਪੀਂਦੇ ਰਹਿੰਦੇ ਨੇ ਔਰ ਨੀਂਦ ਵਿੱਚ ਹੀ ਰਹਿੰਦੇ ਨੇ। ਮੈਂ ਤੇ ਪਰਸੋਂ ਕਹਿ ਹੀ ਦਿੱਤਾ ਸਾਹਿਲ ਨੂੰ ਵੀ ਮੈਂ ਕਿਹਾ ਨੀਂਦਰ ਆਈ ਹੈ ਤੇ ਸੋ ਜਾ ਥੋੜੀ ਦੇਰ, ਕੋਈ ਜਵਾਬ ਹੀ ਨਹੀਂ ਦਿੰਦੇ। ਮੈਨੂੰ ਤੇ ਇਹ ਸਮਝਦੇ ਨੇ ਪਾਗਲ ਹੈਗੀ ਏ।
ਮੈਨੂੰ ਤੇ ਆਪ ਨਹੀਂ ਮੰਮੀ ਸਮਝ ਆਉਂਦੀ।
ਕਿਰਨ, ਮੇਰੀ ਗੱਲ ਸੁਣ, ਤੂੰ ਵੀ ਪੜ੍ਹੀ ਲਿਖੀ ਏ, ਤੂੰ ਵੀ ਕਾਲਜਾਂ ਵਿੱਚ ਗਈ ਏ, ਸਾਡੇ ਵਰਗੇ ਤੇ ਅਨਪੜ੍ਹ ਜਨਾਨੀਆਂ। ਉੱਥੇ ਕੀ ਸਭ ਠੀਕ ਠਾਕ ਮਾਹੌਲ ਚਾਲ ਹੁੰਦਾ ਨਾ?
ਮੰਮੀ, ਤੁਸੀਂ ਕਾਲਜ ਦੇ ਮਾਹੌਲ ਬਾਰੇ ਪੁੱਛਣ ਦੇ ਜੇ, ਬੜਾ ਵਧੀਆ ਮਾਹੌਲ ਹੁੰਦਾ, ਪਰ ਕੁਛ ਮੁੰਡੇ ਉੱਥੇ ਨਸ਼ੇ ਕਰਦੇ ਆ, ਆਪ ਤੇ ਵਿਗੜੇ ਹੁੰਦੇ ਆ, ਦੂਜੇ ਮੁੰਡਿਆਂ ਨੂੰ ਵੀ ਨਾਲ ਹੀ ਵਿਗਾੜ ਦਿੰਦੇ ਕਿ ਇਹ ਕਿਉਂ ਚੰਗੇ ਭਲੇ ਆ।
ਉੱਥੇ ਨਸ਼ਾ ਮਿਲਦਾ ਹੈ?
ਮੰਮੀ, ਪੁੱਛੋ ਨਾ ਕਿ ਕਾਲਜ 'ਚ ਕੀ ਕੁਛ ਹੁੰਦਾ ਵਾ। ਕਈ ਹੁੰਦੇ ਆ ਮੁੰਡੇ ਜਿਹੜੇ ਕਿ ਪੜ੍ਹ ਲਿਖ ਕੇ ਵੱਡੇ ਮੁਕਾਮ ਦੇ ਉੱਤੇ ਚਲ ਜਾਂਦੇ, ਪਰ ਕਈ ਮੁੰਡੇ ਆ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਕੇ ਹੀ ਰਹਿ ਜਾਂਦੇ ਆ। ਆਪ ਤੇ ਬਰਬਾਦ ਹੁੰਦੇ ਹੀ ਆ, ਆਪਣੇ ਘਰ ਦੇ ਵੀ ਬਰਬਾਦ ਕਰ ਲੈਂਦੇ ਆ। ਤੁਹਾਨੂੰ ਵੀ ਪਤਾ ਵਾ ਆ ਨਸ਼ੇ ਕਿੰਨੇ ਮਹਿੰਗੇ ਵਿਕਦੇ ਆ। ਮੈਨੂੰ ਤੇ ਬੜਾ ਹੀ ਡਰ ਲੱਗਦਾ ਆ। ਮੰਮੀ, ਪਰਸੋਂ ਉਹ ਨਾਲ ਦੀ ਗਲੀ 'ਚ ਕੁੜੀ ਨਹੀਂ ਆ, ਉਹਨੇ ਮੈਨੂੰ ਸਾਹਿਲ ਦੀ ਫੋਟੋ ਭੇਜੀ। ਆਹ ਵੇਖੋ ਕਿਤਨਾ ਸੁੱਤਾ ਪਿਆ ਵਾ, ਡਿੱਗਿਆ ਪਿਆ ਵਾ।
ਕੀ ਭੇਜੀ?
ਆਹ ਵੇਖੋ।
ਇਹ ਕਿੱਥੋਂ ਦੀ ਏ?
ਮੰਮੀ, ਇਹ ਤੇ ਕਾਲਜ ਦੀ ਆ, ਪਤਾ ਨਹੀਂ ਉਹਨਾਂ ਦੀ ਕੋਈ ਕੀ ਕਹਿੰਦੇ ਆ, ਮੈਡੀਕਲ ਰੂਮ ਦੀ ਹੋਣੀ ਆ। ਤੇ ਮੈਨੂੰ ਲੱਗਦਾ ਹੁਣ ਸਾਨੂੰ ਦੋਵਾਂ ਨੂੰ ਜਾਂ ਸਾਰੇ ਪਰਿਵਾਰ ਨੂੰ ਇਹਨਾਂ ਦੋਵਾਂ ਵੱਲ ਧਿਆਨ ਦੇਣਾ ਪੈਣਾ ਵਾ। ਮੈਨੂੰ ਤੇ ਡਰ ਹੀ ਲੱਗਦਾ ਇਹਨਾਂ ਵੱਲ ਵੇਖ ਕੇ। ਇਹ ਪਤਾ ਨਹੀਂ ਇਕੱਲੇ ਹੀ ਗੱਲਾਂ ਕਰੀ ਜਾਣਗੇ, ਸੁੱਤੇ ਹੀ ਰਹਿੰਦੇ ਆ, ਰੋਟੀ ਪਾਣੀ ਨਹੀਂ ਖਾਂਦੇ, ਕਮਜ਼ੋਰ ਹੋਈ ਜਾਂਦੇ ਆ।
ਨਹੀਂ ਕਿਰਨ, ਏਦਾਂ ਨਹੀਂ ਹੋ ਸਕਦਾ। ਸਾਡੇ ਬੱਚਿਆਂ ਤੇ ਨਾ ਮੈਨੂੰ ਪੂਰਾ ਭਰੋਸਾ ਹੈ, ਸਾਡੀ ਪਰਵਰਿਸ਼ ਖਰਾਬ ਨਹੀਂ ਹੋ ਸਕਦੀ। ਗੋਲਡੀ ਨੇ ਨਾ ਆਪਣਾ ਨਾ ਪਸੀਨਾ ਬਹਾ ਬਹਾ ਕੇ ਨਾ ਇਹਨਾਂ ਨੂੰ ਪਾਲ ਕੇ ਵੱਡਾ ਕੀਤਾ ਹੈ। ਉਸ ਮੁੰਡੇ ਨੇ ਪੂਰੀ ਮਿਹਨਤ ਦਿਲੋਂ ਵਫਾਦਾਰੀ ਨਿਭਾਈ ਹੈ। ਇਹਨਾਂ ਨੂੰ ਇੰਨਾ ਪਤਾ ਹੈ ਕਿ ਸਾਡੇ ਭਰਾ ਨੇ ਸਾਡੇ ਵਾਸਤੇ ਕੀ ਕੁਛ ਕੀਤਾ ਹੈ। ਸਾਡੇ ਬੱਚੇ ਐਵੇਂ ਨਹੀਂ ਕਰ ਸਕਦੇ। ਇਹ ਫੋਟੋ ਵੈਸੇ ਸੁੱਤਾ ਹੋਣਾ ਹੈ ਕਿਰਨ।
ਮੰਮੀ, ਮੈਂ ਤੇ ਕਹਿੰਦੀ ਹਾਂ ਜਿਵੇਂ ਦਾ ਤੁਸੀਂ ਸੋਚਣ ਦੇ ਜੇ ਨਾ, ਉਵੇਂ ਦਾ ਕੁਛ ਨਾ ਹੋਵੇ, ਕਿਉਂਕਿ ਜੇ ਉਹ ਤੁਹਾਡੇ ਬੱਚੇ ਆ ਨਾ ਤੇ ਸਾਡੇ ਵੀ ਉਹ ਬੱਚੇ ਹੀ ਆ। ਮੈਂ ਨਹੀਂ ਚਾਹੁੰਦੀ ਕਿ ਉਹ ਉਸ ਦਲਦਲ ਦੇ ਵਿੱਚ ਫਸ ਜਾਣ ਜਿਹ 'ਚੋਂ ਕਦੀ ਨਿਕਲ ਹੀ ਨਾ ਪਾਣ। ਬਾਕੀ ਰੱਬ ਨੂੰ ਤੇ ਇਹਨਾਂ ਨੂੰ ਆਪ ਹੀ ਪਤਾ ਹੋਊਗਾ।
ਮੇਰੀ ਗੱਲ ਸੁਣ, ਤੂੰ ਨਾ ਤੇਰੇ ਕੋਈ ਸਹੇਲੀਆਂ ਸੁਲੀਆਂ ਹੋਣਗੀਆਂ ਨਾ, ਤੂੰ ਪਤਾ ਕਰਾ। ਕਿਰਨ, ਜੇ ਗੋਲਡੀ ਨੂੰ ਪਤਾ ਲੱਗੇ ਨਾ ਕਿਸੇ ਗੱਲ ਦਾ ਵੀ, ਉਹਦਾ ਬੜਾ ਦਿਲ ਟੁੱਟ ਜਾਣਾ ਈ। ਤੂੰ ਪਤਾ ਕਰਾ ਕਿਰਨ।
ਕੋਈ ਗੱਲ ਨਹੀਂ ਮੰਮੀ,
ਹੁਣ ਮੇਰਾ ਦਿਲ ਬੈਠੀ ਜਾਂਦਾ ਈ ਇਹ ਜਦੋਂ ਤੱਕ ਮੈਨੂੰ ਸਾਰੀ ਖੋਜ ਖਬਰ ਨਹੀਂ ਨਾ ਮਿਲਦੀ, ਹੁਣ ਮੈਨੂੰ ਟੈਨਸ਼ਨ ਹੀ ਲੱਗੀ ਰਹਿਣੀ ਆ।
ਕੋਈ ਗੱਲ ਨਹੀਂ ਮੰਮੀ, ਅੱਜ ਹੀ ਆਪਾਂ ਸਾਰਾ ਕੁਝ ਪਤਾ ਕਰ ਲੈਂਦੇ।
ਆਹੋ,
ਚਲੋ ਚੱਲੀਏ, ਰੋਟੀ ਖਾਈਏ।
ਰੋਟੀ ਮੈਨੂੰ ਤਾਂ ਮੇਰੀ ਭੁੱਖ ਮਰ ਗਈ ਆ ਹੁਣ।
ਚਲੋ ਮੰਮੀ, ਆ ਜਾਓ।
ਵਾਹਿਗੁਰੂ ਸੱਚੇ ਪਾਤਸ਼ਾਹ, ਬਸ ਸਭ ਚੰਗਾ ਹੀ ਕਿਰਨ, ਚੰਗਾ ਹੀ ਹੋਏਗਾ ਨਾ ਸਭ ਕੁਛ।
ਚੰਗਾ ਹੋਏਗਾ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਆ ਜਾਓ।